ਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਹੱਲ ਕਰਾਂਗੇ ਅੱਠਵੀਂ ਜਮਾਤ ਦਾ ਜਿਹੜੀ ਟਰਮ ਵਨ ਪ੍ਰੀਖਿਆ ਹੋਈ ਹੈ ਸਤੰਬਰ ਮੈਥ ਦਾ ਜਿਹੜਾ ਪੇਪਰ ਹੋਇਆ ਅੱਠਵੀਂ ਜਮਾਤ ਲਈ, ਉਹਦਾ ਆਪਾਂ ਹੱਲ ਦੇਖਾਂਗੇ ਵੀ ਖਾਸ ਕਰਕੇ ਇੱਕ ਇੱਕ ਨੰਬਰਾਂ ਵਾਲਿਆਂ ਦਾ, ਬਾਕੀ ਤਾਂ ਤੁਹਾਨੂੰ ਆਉਂਦੀ ਹੋਣਗੇ। ਥੋੜ੍ਹਾ ਇੱਕ ਇੱਕ ਨੰਬਰ 'ਚ ਡਾਊਟ ਹੁੰਦੀ ਹੈ ਨਾ ਵੀ ਸ਼ਾਇਦ ਕੀ ਆਨਸਰ ਬਣਨਾ ਸੀ ਸਹੀ, ਉਹ ਆਪਾਂ ਦੇਖਾਂਗੇ। ਠੀਕ ਹੈ, ਵੀਹ ਕੁਐਸਚਨ ਸੀ ਆਪਾਂ ਨੂੰ ਇੱਕ ਇੱਕ ਨੰਬਰ ਦੇ, ਉਹ ਆਪਾਂ ਦੇਖਣੇ ਆ, ਤਾਂ ਧਿਆਨ ਨਾਲ ਪੜ੍ਹਨਾ, ਫਿਰ ਦੇਖਦੇ ਹਾਂ। ਇਹ ਆਪਾਂ ਨੂੰ ਆ ਸਕਦੇ ਆ ਫਾਈਨਲ ਐਗਜ਼ਾਮ ਦੇ ਵਿੱਚ ਵੀ। ਤਾਂ ਤਿੰਨ ਬਟਾ ਮਾਈਨਸ ਦਸ ਦਾ ਜੋੜਾਤਮਕ ਤਸਮਕ ਦੱਸੋ। ਜੇ ਪੰਜਾਬੀ ਦੇ ਹਿਸਾਬ ਨਾਲ ਦੇਖੀਏ ਤਾਂ ਇਹਦਾ ਜਿਹੜਾ ਆਨਸਰ ਹੈ ਉਹ ਜ਼ੀਰੋ ਆਉਣਾ, ਪਰ ਜੇ ਅਸੀਂ ਇੰਗਲਿਸ਼ ਦੇ ਹਿਸਾਬ ਨਾਲ ਦੇਖੀਏ ਤਾਂ ਐਡੀਟਿਵ ਇਨਵਰਸ ਪੁੱਛਿਆ ਤਾਂ ਫਿਰ ਇਹਦਾ ਆਨਸਰ ਆ ਜਿਹੜਾ ਉਹ ਤਿੰਨ ਬਟਾ ਦਸ ਆ ਜਾਊਗਾ। ਓਕੇ, ਹੇਠ ਲਿਖਿਆਂ ਵਿੱਚੋਂ ਜੋੜ ਦਾ ਕਿਹੜਾ ਕਰਮ ਵਟਾਂਦਰਾ ਗੁਣ ਹੈ? ਤਾਂ m n, n m ਇਹ ਹੈਗਾ। ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਦਾ ਗੁਣਾਤਮਕ ਉਲਟ ਉਹੀ ਸੰਖਿਆ ਆਪ ਹੈ? ਮਲਟੀਪਲ ਇਨਵਰਸ ਆ ਉਸੇ ਦੇ ਸੰਖਿਆ ਦੇ ਬਰਾਬਰ ਹੈ, ਮਾਈਨਸ ਇੱਕ ਦਾ ਵੀ ਇੱਕ ਦਾ ਵੀ ਹੈ, ਤਾਂ ਡੀ ਆਪਸ਼ਨ ਸਹੀ ਬਣ ਜੂਗੀ, ਦੋਨੇ ਨੇ। ਪਰਮੇਯ ਸੰਖਿਆ m, m zero ਨਹੀਂ ਹੈਗੀ ਵੀ, ਇਹਦਾ ਗੁਣਾਤਮਕ ਤਸਮਕ। ਹੁਣ ਜੇ ਪੰਜਾਬੀ ਦੇ ਹਿਸਾਬ ਨਾਲ ਦੇਖਾਂਗੇ ਤਾਂ ਆਨਸਰ ਇੱਕ ਆਊਗਾ, ਪਰ ਇੰਗਲਿਸ਼ ਦੇ ਹਿਸਾਬ ਨਾਲ ਮਲਟੀਪਲੀਕੇਟਿਵ ਇਨਵਰਸ ਪੁੱਛਿਆ ਤਾਂ ਉਹ ਇੱਕ ਬਟਾ m ਆ ਜਾਊਗਾ। ਇਹਨਾਂ ਵਿੱਚ ਕਿਹੜਾ ਗੁਣ ਵਰਤਿਆ ਗਿਆ ਵੀ ਦੇਖ ਕੇ ਪਤਾ ਲੱਗਦਾ, ਪਹਿਲਾ ਦੂਜੇ ਤੇ ਹੋ ਗਿਆ, ਦੂਜਾ ਪਹਿਲੇ ਤੇ ਹੋ ਗਿਆ, ਤਾਂ ਇੱਕ ਕਰਮ ਵਟਾਂਦਰਾ ਗੁਣ ਹੈ, ਕਮਿਊਟੇਟਿਵ ਪ੍ਰੋਪਰਟੀ ਹੈ। ਓਕੇ, ਇੱਕ ਚੱਲ ਵਾਲੀ ਰੇਖੀ ਸਮੀਕਰਨ ਹੁੰਦੀ ਹੈ ਜਿਹੜੀ ਇੱਕ ਚੱਲ ਵਾਲੀ, ਉਹ ਰੇਖੀ ਸਮੀਕਰਨ ਹੈ, ਉਹਦੇ ਵਿੱਚ ਚੱਲ ਦੀ ਘਾਤ ਇੱਕ ਹੁੰਦੀ ਹੈ। ਲੀਨੀਅਰ ਇਕੁਏਸ਼ਨ ਦੇ ਵਿੱਚ ਇੱਕ ਘਾਤ ਹੁੰਦੀ ਹੈ, ਡਿਗਰੀ ਇੱਕ ਹੁੰਦੀ ਹੈ। ਤਾਂ ਜੇ ਅਸੀਂ ਇਸ ਸਮੀਕਰਨ ਨੂੰ ਹੱਲ ਕਰਾਂਗੇ, ਤਿੰਨ ਐਕਸ ਇੱਧਰ ਬਣ ਜੂ, ਚਾਰ ਐਕਸ ਦੇ ਵਿੱਚੋਂ ਤਿੰਨ ਐਕਸ ਘਟਾ ਦਾਂਗੇ ਇੱਕ ਐਕਸ, ਤਿੰਨ ਇੱਧਰ ਆ ਕੇ ਪਲੱਸ ਦਾ ਹੋ ਜਾਊਗਾ, ਤਾਂ ਪੰਜ ਆਨਸਰ ਆ ਜਾਊਗਾ। ਇਹਨਾਂ ਵਿੱਚੋਂ ਕਿਹੜੀ ਸਮੀਕਰਨ ਜਿਹੜੀ ਇੱਕ ਚੱਲ ਵਾਲੀ ਰੇਖੀ ਸਮੀਕਰਨ ਹੈ, linear equation in one variable? ਇਹ ਆ ਸੱਤ ਐਕਸ ਪਲੱਸ ਇੱਕ ਬਰਾਬਰ ਤਿੰਨ ਦੇ। ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਓਪੋਜਿਟ ਐਂਗਲ ਆਪਾਂ ਨੂੰ ਦਿੱਤੇ ਹੋਏ ਆ, ਠੀਕ ਹੈ, ਤਾਂ ਇਹ ਆਪਾਂ y ਦਾ ਮੁੱਲ ਦੱਸਣਾ। ਓਪੋਜਿਟ ਐਂਗਲ ਹੁੰਦੇ ਆ ਜਿਹੜੇ ਪੈਰਲੋਗ੍ਰਾਮ ਦੇ ਵਿੱਚ, ਉਹ ਇਕੁਅਲ ਹੁੰਦੇ ਆ। ਸਮਾਂਤਰ ਚਤੁਰਭੁਜ ਦੇ ਵਿੱਚ ਸਨਮੁਖ ਕੋਣ ਬਰਾਬਰ ਹੁੰਦੇ ਆ, ਪੰਜ ਬਾਈ ਸੌ ਦੇ ਬਰਾਬਰ ਆ ਜੂ, y ਬਰਾਬਰ ਸੌ ਬਟਾ ਪੰਜ, ਵੀਹ ਪਾਇਆ ਸੌ ਹੁੰਦੇ ਆ, ਤਾਂ y ਆਪਣੇ ਕੋਲੇ ਵੀਹ ਆ ਜੂ, ਬੀ ਆਪਸ਼ਨ ਸਹੀ ਆ ਜੂ। ਐ ਦੇ ਇੱਕ ਵਿਕਰਨ ਦੀ ਲੰਬਾਈ ਛੇ ਆ ਵੀ, ਦੂਜੇ ਦੀ ਲੰਬਾਈ ਵੀ ਛੇ ਹੋਊਗੀ, ਡਾਇਗਨਲ ਇਕੁਅਲ ਹੁੰਦੇ ਆ, ਰੈਕਟੈਂਗਲ ਦੇ ਵਿੱਚ ਛੇ ਸੈਂਟੀਮੀਟਰ ਹੀ ਆ ਜੂ। ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਹੁੰਦਾ, ਠੀਕ ਹੈ, ਐਡਜੈਸੈਂਟ ਐਂਗਲ ਹੁੰਦੇ ਆ, ਉਹਨਾਂ ਦਾ ਸਮ ਕਿੰਨਾ ਹੁੰਦਾ ਪੈਰਲੋਗ੍ਰਾਮ 'ਚ? ਇੱਕ ਸੌ ਅੱਸੀ, ਇੱਕ ਸੌ ਅੱਸੀ। ਜੇਕਰ ਸਮ ਚਤੁਰਭੁਜ ਦੇ ਲਾਗਵੇਂ ਕੋਣ ਬਰਾਬਰ ਹੋ ਜਾਣ, ਸਮ ਚਤੁਰਭੁਜ ਦੇ ਵਿੱਚ ਲਾਗਵੇਂ ਕੋਣ ਬਰਾਬਰ ਹੋ ਜਾਣ ਤਾਂ ਉਹ ਵਰਗ ਬਣ ਜਾਂਦਾ, ਠੀਕ ਹੈ। ਐਡਜੈਸੈਂਟ ਐਂਗਲ ਜੇ ਰੋਮਬਸ ਦੇ ਵਿੱਚ ਇਕੁਅਲ ਹੋ ਗਏ ਤਾਂ ਸਾਰੇ ਐਂਗਲ ਇਕੁਅਲ ਹੋ ਜਾਣਗੇ, ਤਾਂ ਇਹ ਸਕੁਅਰ ਬਣ ਜਾਊਗਾ, ਵਰਗ ਬਣ ਜਾਊਗਾ। ਨੈਕਸਟ ਕੁਐਸਚਨ ਹੈ ਵੀ ਸਮ ਚਤ ਕੋਈ ਵੀ ਚਤੁਰਭੁਜ ਆ ਉਹਦੇ ਕਿੰਨੇ ਡਾਇਗਨਲ ਹੁੰਦੇ ਆ, ਵਿਕਿਰਨ ਕਿੰਨੇ ਹੁੰਦੇ ਆ? ਦੋ ਹੁੰਦੇ ਆ। ਪੰਜ ਭੁਜ ਦੇ ਅੰਦਰੂਨੀ ਕੋਣਾਂ ਦਾ ਜੋੜਫਲ ਪੰਜ ਸੌ ਚਾਲੀ ਹੁੰਦਾ ਹੈ, sum of interior angle of pentagon five hundred and forty. ਅੰਕੜਿਆਂ ਨੂੰ ਚੱਕਰ ਵਿਚਲੇ ਅਰਧ ਖੰਡਾਂ ਅਰਧਵਿਆਸੀ ਖੰਡਾਂ ਨਾਲ ਦਰਸਾਉਣ ਦਰਸਾਉਣ ਲਈ ਪ੍ਰਯੋਗ ਕੀਤੇ ਗਏ ਚਿੱਤਰ ਨੂੰ ਕੀ ਕਿਹਾ ਜਾਂਦਾ ਵੀ? ਪਾਈ ਚਾਰਟ, ਠੀਕ ਹੈ, ਜਿਹਦੇ ਵਿੱਚ ਅਸੀਂ ਸੈਕਟਰ ਯੂਜ਼ ਕਰਦੇ ਹਾਂ ਸਰਕਲ ਦੇ, ਸਰਕਲ ਦੇ ਵਿੱਚ ਬਣਦਾ, ਚੱਕਰ ਦੇ ਵਿੱਚ ਬਣਦਾ ਜਿਹੜਾ, ਉਹ ਕਿਹੜਾ ਗ੍ਰਾਫ ਹੁੰਦਾ? ਪਾਈ ਚਾਰਟ ਹੁੰਦਾ। ਮੂਲ ਬਿੰਦੂ ਦੇ ਨਿਰਦੇਸ਼ਾਂਕ ਹੁੰਦੇ ਆ zero zero, coordinate of origin are zero zero. ਹੇਠ ਲਿਖਿਆਂ ਵਿੱਚੋਂ ਕਿਹੜਾ ਬਿੰਦੂ x ਧੁਰੇ ਤੇ ਸਥਿਤ ਹੈ? X ਧੁਰੇ ਤੇ ਹੈ ਤਾਂ y zero ਹੋਊਗਾ, ਚਾਰ ਜ਼ੀਰੋ ਬਿੰਦੂ x ਧੁਰੇ ਤੇ ਆ, point lies on the x axis four zero.
ਇਹ ਸੱਤ ਅੱਠ ਬਿੰਦੂ ਆ ਜਿਹੜਾ, ਇਹਦੇ ਵਿੱਚ ਭੁਜ ਆ ਜਿਹੜਾ ਐਬਸਿਸਾ, ਉਹ ਕਿੰਨਾ ਆਪਣੇ ਕੋਲੇ? ਸੱਤ ਹੈ। ਇਹਦੇ ਵਿੱਚ ਕੋਟੀ ਆਪਣੇ ਕੋਲੇ ਅੱਠ ਹੈ, ਆਰਡੀਨੇਟ ਅੱਠ ਹੈ। ਵਾਈ ਧੁਰੇ ਤੇ ਕੋਈ ਬਿੰਦੂ ਆ, ਉਸ ਦੇ ਲਈ x ਦਾ ਨਿਰਦੇਸ਼ਾਂਕ ਕੀ ਹੁੰਦਾ? ਜ਼ੀਰੋ ਹੁੰਦਾ। Okay, coordinate x coordinate point y axis ਤੇ ਆ, ਤਾਂ ਉਸ ਦੇ ਲਈ ਜ਼ੀਰੋ ਹੋਊਗਾ x coordinate. Okay, ਤਾਂ ਇਹ ਸੀਗੇ ਤੁਹਾਡੇ ਕੁਐਸਚਨ ਇੱਕ ਇੱਕ ਨੰਬਰ ਦੇ। ਉਮੀਦ ਆ ਬੇਟਾ ਇਹ ਸਹੀ ਹੋਣੇ, ਕਿਉਂਕਿ ਈਜ਼ੀ ਸੀ, ਹਨਾ। ਜੇ ਅਸੀਂ ਟੌਪਿਕ ਕਲੀਅਰ ਕਰਨ ਦੀ ਗੱਲ ਕਰੀਏ, ਜੇ ਸਾਨੂੰ ਕਨਸੈਪਟ ਕਲੀਅਰ ਹੈ, ਤਾਂ ਕੁਐਸਚਨ ਇਹ ਬਹੁਤ ਔਖੇ ਨਹੀਂ ਸੀ, ਸੌਖੇ ਸੀ। ਜਿਹੜੇ ਦੋ ਤੋਂ ਲੈ ਕੇ ਛੇ ਤੱਕ ਬਾਕੀ ਕੁਐਸਚਨ ਨੇ, ਦੋ ਅੰਕਾਂ ਵਾਲੇ, ਚਾਰ ਅੰਕਾਂ ਵਾਲੇ, ਛੇ ਅੰਕਾਂ ਵਾਲੇ, ਸਾਰੇ ਬੁੱਕ ਚੋਂ ਨੇ, ਤਾਂ ਉਹ ਤਾਂ ਤੁਹਾਨੂੰ ਆਉਂਦੇ ਹੋਣਗੇ। Thank you ਬੇਟਾ।